ਅੱਜ ਦਾ ਵਿਸ਼ਾ ਹੈ ਮਾੜੇ ਦਿਨਾਂ ਵਿੱਚ ਪ੍ਰਭੂ ਯਿਸ਼ੂ ਦੀ ਕਿਰਪਾ। ਮੇਰੇ ਭਾਈਓ ਤੇ ਭੈਣੋ, ਸੱਚਮੁੱਚ ਉਹ ਪਰਮੇਸ਼ਰ ਜਿਹੜਾ ਦੁਨੀਆ ਬਣਾਉਣ ਵਾਲਾ ਆ, ਜਿਹਨੇ ਇਸ ਸੰਸਾਰ ਦੀ ਰਚਨਾ ਕੀਤੀ ਹੈ, ਜਿਸ ਪਰਮੇਸ਼ਰ ਨੇ ਇਸ ਸੰਸਾਰ ਨੂੰ ਬਣਾਇਆ, ਉਹ ਪਰਮੇਸ਼ਰ ਮਾੜੇ ਦਿਨਾਂ ਵਿੱਚ ਵੀ ਸਾਡੇ ਤੇ ਕਿਰਪਾ ਕਰ ਸਕਦਾ, ਮਾੜੇ ਹਾਲਾਤਾਂ ਵਿੱਚ ਵੀ ਸਾਡੇ ਉੱਤੇ ਕਿਰਪਾ ਕਰ ਸਕਦਾ ਆ ਔਰ ਸਾਨੂੰ ਉਹ ਬਚਾ ਸਕਦਾ ਆ। ਭਾਵੇਂ ਚਾਰੇ ਪਾਸੇ ਮੌਤ ਦਾ ਸਾਇਆ ਹੋਵੇ, ਭਾਵੇਂ ਚਾਰੇ ਪਾਸੇ ਮੌਤ ਦੀਆਂ ਵਾਦੀਆਂ ਹੋਣ, ਤੇ ਉਹ ਪਰਮੇਸ਼ਰ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਉਹ ਪਰਮੇਸ਼ਰ ਮਾੜੇ ਹਾਲਾਤਾਂ ਵਿੱਚ ਵੀ ਸਾਡੇ ਤੇ ਕਿਰਪਾ ਕਰ ਸਕਦਾ ਆ। ਤੇ ਆਓ ਅਸੀਂ ਉਹ ਸਰਵਸ਼ਕਤੀਮਾਨ ਪਰਮੇਸ਼ਰ ਦੀ ਬਾਣੀ ਦੇ ਅਨੁਸਾਰ, ਉਸ ਦੇ ਪਵਿੱਤਰ ਵਚਨਾਂ ਦੇ ਅਨੁਸਾਰ ਜਾਣਾਂਗੇ ਕਿ ਉਹ ਪਰਮੇਸ਼ਰ ਕਿਵੇਂ ਆਪਣੀ ਕਿਰਪਾ ਨੂੰ ਸਾਡੇ ਦਿਨਾਂ ਵਿੱਚ ਬਹਾਲ ਕਰਦਾ ਆ, ਸਾਡੇ ਤੇ ਆਪਣੀ ਕਿਰਪਾ ਕਰਦਾ ਆ। ਆਓ ਅਸੀਂ ਪ੍ਰਭੂ ਦੇ ਵਚਨਾਂ ਚੋਂ ਪੜ੍ਹਦੇ ਹਾਂ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਜ਼ਬੂਰਾਂ ਦੀ ਪੋਥੀ ਇਕਾਨਵੇਂ ਅਧਿਆਏ ਉਸ ਦੇ ਛੇ, ਸੱਤ ਤੇ ਅੱਠ ਵਚਨ ਨੂੰ ਪੜ੍ਹਦੇ ਉੱਥੇ ਲਿਖਿਆ, ਤੂੰ ਰਾਤ ਦੇ ਭੈਜਲ ਤੋਂ ਨਾ ਡਰੇਗਾ, ਨਾ ਦਿਨ ਦੇ ਉੜਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਤੇ ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਤੇਰੇ ਮੁੱਢ ਹਜ਼ਾਰ ਅਤੇ ਤੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਮੇਰੇ ਭਾਈਓ ਤੇ ਭੈਣੋ, ਸਰਵਸ਼ਕਤੀਮਾਨ ਪਰਮੇਸ਼ਰ ਦਾ ਵਚਨ, ਸਰਵਸ਼ਕਤੀਮਾਨ ਪਰਮੇਸ਼ਰ ਦੀ ਬਾਣੀ ਸਾਨੂੰ ਇਹ ਗੱਲ ਸਿਖਾਉਂਦੀ ਹੈ ਕਿ ਤੈਨੂੰ ਰਾਤ ਦੇ ਭੈਜਲ ਤੋਂ ਡਰ ਨਹੀਂ ਲੱਗੇਗਾ। ਜਿਹੜੇ ਰਾਤ ਦਾ ਹਨੇਰਾ, ਰਾਤ ਦਾ ਸਮਾਂ, ਉਸ ਸਮੇਂ ਤੋਂ ਤੈਨੂੰ ਡਰ ਨਹੀਂ ਲੱਗੇਗਾ। ਨਾ ਉਸ ਤਬਾਹੀ ਤੋਂ, ਨਾ ਦਿਨ ਦੇ ਉੱਡਦੇ ਬਾਣ ਤੋਂ। ਦਿਨ ਦੇ ਵਿੱਚ ਕੰਮ ਕਰਨ ਵਾਲੀਆਂ ਜਿਹੜੀਆਂ ਅੰਧਕਾਰ ਦੀਆਂ ਸ਼ਕਤੀਆਂ ਨੇ, ਜਿਹੜੀਆਂ ਸ਼ੈਤਾਨੀ ਸ਼ਕਤੀਆਂ ਨੇ, ਤੈਨੂੰ ਉਹਨਾਂ ਤੋਂ ਵੀ ਡਰ ਨਹੀਂ ਹੋਵੇਗਾ। ਔਰ ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ। ਪ੍ਰਭੂ ਜੀ ਦਾ ਵਚਨ ਕੀ ਕਹਿੰਦਾ? ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ ਹੈ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਮੇਰੇ ਭਾਈਓ ਭੈਣੋ, ਨਾ ਤੇ ਹਨੇਰੇ ਵਿੱਚ ਚੱਲਣ ਵਾਲੀ ਕੋਈ ਮਰੀ, ਵਬਾ, ਨੁਕਸਾਨ ਕਰਨ ਵਾਲੀ ਤਾਕਤ ਤੁਹਾਡਾ ਕੁਝ ਵਿਗਾੜ ਸਕਦੀ ਹੈ, ਤੇ ਨਾ ਉਹ ਤਬਾਹੀ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ ਤੁਹਾਡਾ ਹੀ ਕੋਈ ਨੁਕਸਾਨ ਕਰ ਸਕਦੀ ਹੈ। ਪ੍ਰਭੂ ਜੀ ਦਾ ਵਚਨ ਕੀ ਕਹਿੰਦਾ ਆ? ਤੇਰੇ ਮੁੱਢ ਹਜ਼ਾਰ ਤੇ ਤੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ। ਤੇਰੇ ਮੁੱਢ ਹਜ਼ਾਰ ਤੇ ਤੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਤੇਰੇ ਮੁੱਢ ਹਜ਼ਾਰ ਅਤੇ ਤੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਸੱਚਮੁੱਚ ਹੀ ਚਾਰੇ ਪਾਸੇ ਹਜ਼ਾਰਾਂ ਦੀ ਤਦਾਦ ਵਿੱਚ ਲੋਕ ਬਿਮਾਰੀਆਂ 'ਚ, ਮੁਸ਼ਕਲਾਂ 'ਚ, ਪਰੇਸ਼ਾਨੀਆਂ 'ਚ, ਚਾਰੇ ਪਾਸੇ ਭਾਵੇਂ ਮੌਤ ਦਾ ਸਾਇਆ ਹੋਵੇ, ਲੋਕ ਉਹਦੇ ਵਿੱਚ ਨਾਸ਼ ਹੋ ਰਹੇ ਨੇ। ਪਰਮੇਸ਼ਰ ਦਾ ਵਚਨ ਇਹ ਕਹਿੰਦਾ ਆ, ਤੇਰੇ ਮੁੱਢ ਹਜ਼ਾਰ ਤੇ ਤੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਪਰ ਤੇਰੇ ਨੇੜੇ ਨਾ ਆਵੇਗੀ। ਲੋਕ ਉਸ ਮਰੀ ਦੇ ਨਾਲ ਡਿੱਗਣਗੇ, ਲੋਕ ਉਸ ਤਬਾਹੀ ਦੇ ਨਾਲ ਡਿੱਗਣਗੇ, ਪਰ ਤੇਰੇ ਨੇੜੇ ਕੋਈ ਵਬਾ ਤੇ ਤਬਾਹੀ ਨਹੀਂ ਆਵੇਗੀ। ਇਸੇ ਲਈ ਅੱਜ ਦਾ ਵਿਸ਼ਾ ਰੱਖਿਆ ਸੀ, ਮਾੜੇ ਦਿਨਾਂ ਵਿੱਚ ਪ੍ਰਭੂ ਯੀਸ਼ੂ ਦੀ ਕਿਰਪਾ। ਮਾੜੇ ਦਿਨਾਂ ਵਿੱਚ ਪ੍ਰਭੂ ਯੀਸ਼ੂ ਦੀ ਕਿਰਪਾ। ਸੱਚਮੁੱਚ ਹੀ ਜੋ ਵੀ ਉਹ ਪਰਮੇਸ਼ਰ ਕਰਦਾ ਆ, ਉਹ ਬਹੁਤ ਮਹਾਨ ਪਰਮੇਸ਼ਰ ਹੈ।
ਉਹ ਬਹੁਤ ਸ਼ਕਤੀਸ਼ਾਲੀ ਪਰਮੇਸ਼ਰ ਹੈ। ਉਹ ਉਹਨਾਂ ਹਾਲਾਤਾਂ ਵਿੱਚ ਵੀ ਆਪਣੀ ਕਿਰਪਾ ਕਰਦਾ, ਉਹਨਾਂ ਹਾਲਾਤਾਂ ਵਿੱਚ ਵੀ ਆਪਣਾ ਅਨੁਗ੍ਰਹਿ ਕਰਦਾ, ਉਹਨਾਂ ਹਾਲਾਤਾਂ ਦੇ ਵਿੱਚ ਵੀ ਉਹ ਆਪਣੀ ਕਰੁਣਾ ਨੂੰ ਕਰਦਾ ਆ ਜਿਹੜੇ ਹਾਲਾਤ ਨੁਕਸਾਨ ਕਰਨ ਵਾਲੇ ਨੇ, ਜਿਹੜੇ ਸਮੇਂ, ਜਿਹੜੇ ਦਿਨ ਨੁਕਸਾਨ ਕਰਨ ਵਾਲੇ ਨੇ। ਪਰਮੇਸ਼ਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਆਪਣੀ ਕਿਰਪਾ ਕਰ ਦਿੰਦਾ ਆ। ਸੋ ਅੱਜ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ, ਅੱਜ ਅਸੀਂ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਕੁਝ ਗੱਲਾਂ ਨੂੰ ਵੇਖਣਾ ਆ, ਕੁਝ ਗੱਲਾਂ ਨੂੰ ਵਿਚਾਰਨਾ ਆ, ਕੁਝ ਗੱਲਾਂ ਦੇ ਉੱਤੇ ਧਿਆਨ ਦੇਣਾ ਆ। ਜੇ ਅਸੀਂ ਧਿਆਨ ਦੇਵਾਂਗੇ ਤੇ ਸਰਵ ਸ਼ਕਤੀਮਾਨ ਪਰਮੇਸ਼ਰ ਦੁਨੀਆ ਬਣਾਉਣ ਵਾਲਾ ਸਾਡੇ ਹਰੇਕ ਮਾੜੇ ਹਾਲਾਤ ਚੋਂ ਸਾਨੂੰ ਬਚਾ ਲਵੇਗਾ। ਔਰ ਜਦੋਂ ਨੂਹ ਦੇ ਦਿਨ ਸੀ, ਉਦੋਂ ਸਾਰੀ ਦੁਨੀਆ ਦੇ ਲੋਕ ਪਾਣੀ ਦੇ ਨਾਲ ਨਾਸ਼ ਹੋਏ। ਸਾਰੀ ਦੁਨੀਆ ਦੇ ਲੋਕ ਪਾਣੀ ਦੇ ਨਾਲ ਨਾਸ਼ ਹੋਏ ਡੁੱਬ ਕੇ, ਪਰ ਨੂਹ ਇੱਕ ਪਰਮੇਸ਼ਰ ਦਾ ਐਦਾਂ ਦਾ ਤਾਲਬ ਹੋਇਆ ਜਿਹਦੇ ਪਰਿਵਾਰ ਨੂੰ ਤੇ ਨੂਹ ਨੂੰ ਪਰਮੇਸ਼ਰ ਨੇ ਉਹਨਾਂ ਦਿਨਾਂ ਵਿੱਚ ਸੰਭਾਲ ਕੇ ਰੱਖਿਆ। ਉਹ ਮਾੜੇ ਦਿਨ ਸੀ। ਕਿਵੇਂ ਕਿ ਚਾਰੇ ਪਾਸੇ ਪਾਣੀ ਹੀ ਪਾਣੀ, ਕੋਈ ਰਸਤਾ ਨਹੀਂ, ਪਰ ਫਿਰ ਵੀ ਪਰਮੇਸ਼ਰ ਨੇ ਆਪਣੇ ਬੰਦੇ ਲਈ ਬਚਾਅ ਦਾ ਰਸਤਾ ਰੱਖਿਆ ਸੀ। ਦਿਨ ਉਹਨਾਂ ਲਈ ਉਹ ਮਾੜੇ ਸੀ ਜਿਹੜੇ ਪਾਪ ਵਿੱਚ ਸੀ, ਬੁਰਾਈ 'ਚ ਸੀ। ਪਰ ਕਹਿੰਦੇ ਆ ਭਈ ਅੱਗ ਬਲਦੀ ਹੋਵੇ, ਸੇਕ ਸਾਰਿਆਂ ਨੂੰ ਝੱਲਣਾ ਪੈਂਦਾ। ਤੇ ਇਸ ਲਈ ਪਰਮੇਸ਼ਰ ਦਾ ਕਲਾਮ, ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ ਸਾਨੂੰ ਇਹੀ ਦੱਸਦਾ ਆ ਕਿ ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਉਦੋਂ ਤੱਕ ਸਫਲ ਨਹੀਂ ਹੋ ਸਕਦੇ, ਉਦੋਂ ਤੱਕ ਆਪਣੀ ਜ਼ਿੰਦਗੀ ਵਿੱਚ ਕਿਰਪਾ ਨੂੰ ਪ੍ਰਾਪਤ ਨਹੀਂ ਕਰ ਸਕਦੇ, ਜਦੋਂ ਤੱਕ ਅਸੀਂ ਖੁਦਾ ਦੇ ਕਲਾਮ ਦੇ ਉੱਤੇ ਖੜੇ ਨਹੀਂ ਹੁੰਦੇ, ਜਦੋਂ ਤੱਕ ਅਸੀਂ ਪਰਮੇਸ਼ਰ ਦੇ ਡਰ ਵਿੱਚ ਨਹੀਂ ਰਹਿੰਦੇ। ਜੇ ਅਸੀਂ ਉਹਦੇ ਹੁਕਮਾਂ ਦੇ ਵਿੱਚ ਹੈ, ਉਹਦੇ ਡਰ ਵਿੱਚ ਹੈ, ਤੇ ਫਿਰ ਉਹ ਪਰਮੇਸ਼ਰ ਜਿਹੜਾ ਆ ਸਾਡੀਆਂ ਜ਼ਿੰਦਗੀਆਂ ਦੇ ਵਿੱਚ, ਸਾਡੇ ਜੀਵਨਾਂ ਦੇ ਵਿੱਚ ਮਾੜੇ ਦਿਨਾਂ ਵਿੱਚ ਵੀ ਕਿਰਪਾ ਕਰੇਗਾ, ਸਾਡੇ ਉਹਨਾਂ ਹਾਲਾਤਾਂ ਵਿੱਚ ਵੀ ਸਾਨੂੰ ਸੰਭਾਲ ਕੇ ਰੱਖੇਗਾ ਜਿਹੜੇ ਹਾਲਾਤ ਸਾਡੇ ਵਿਰੋਧ ਵਿੱਚ ਹੈ। ਸੋ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਇਹਨਾਂ ਵਚਨਾਂ ਦੇ ਨਾਲ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ।